ਸਿਕਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਾਰੀ ਹੋਊਗਾ ਵੀ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵਾਂ ਨਾ ਮੇਰੇ ਵਿਚਾਰ ਆਉਦੇ ਸੀਗੇ ਮੇਰੇ ਵਿਚਾਰ ਨਾਲ ਤੁਸੀਂ ਨਹੀਂ ਸਹਿਮਤ ਹੋਏ ਤੁਸੀਂ ਨਾ ਸਹਿਮਤ ਹੋਏ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ ਦੋ ਵਾਰ ਨਹੀਂ 10 ਵਾਰ ਮਾਫੀ ਮੰਗਦਾ ਹਾਂ ਵੀ ਮਾਫੀ ਮੰਗਣ ਦਾ ਕੋਈ ਛੋਟਾ ਨਹੀਂ ਹੁੰਦਾ ਨਾਲੇ ਜਿਹੜੇ ਬੰਦੇ ਨੂੰ ਮੰਨਣਾ ਜੇ ਮੈਨੂੰ ਗਲਤਾਂ ਹਣਾ ਹੋ ਸਕਦਾ ਮੈਂ ਆਪਣੇ ਵਿਚਾਰਨ ਨਾਲੋਂ ਕਈ ਵਾਰ ਬੰਦ ਨੂੰ ਲੱਗਦਾ ਮੈਂ ਸਹੀ ਆ ਹਾਂ ਪਰ ਤੁਹਾਨੂੰ ਲੱਗਿਆ ਵੀ ਨਹੀਂ ਤੂੰ ਸਹੀ ਵੀ ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਤਾਂ ਮੈਂ ਮਾਫੀ ਚਾਹਨਾ ਮੈਂ ਸੌਰੀ ਸਿਕ ਕੌਣ ਤੋਂ ਮਾਫੀ ਚਾਹਨਾ ਮੈਂ ਹਮੇਸ਼ਾ ਹੀ ਤੜਕੇ ਤੋਂ ਲੈ ਕੇ ਸਾਂਹ ਤੱਕ ਤਾਂ ਮੈਂ ਸਿੱਖਣਾ ਰਹਿਣਾ ਹਾਂ ਤੇ ਬਹੁਤ ਸਾਰੇ ਮੈਂ ਗਾਣੇ ਵੀ ਲਿਖੇ ਹਨ ਮੈਂ ਹੁਣ ਗਾਣਿਆਂ ਦਾ ਕੀ ਜਲਦ ਤੁਹਾਨੂੰ ਸਾਂਝ ਕਰਾਂ ਸਾਨੂੰ ਪਤਾ ਹੈ ਵੀ ਮੇਰਾ ਕਹਿਣ ਦਾ ਮਤਲਬ ਕਦੇ ਵੀ ਨਹੀਂ ਹੋ ਮੈਂ ਤਾਂ ਵੀ ਸਿੱਖ ਕੌਣ ਤੇ ਅਸੀਂ ਕਿੱਦਾਂ ਸੰਤ ਕਰਾਂਗੇ ਇਦਲੀ ਤਾਂ ਅਸੀਂ ਇੱਕ ਵਾਰ ਕੀ ਹਜ਼ਾਰ ਵਾਰ ਬਿਣਾ ਕਰਕੇ ਤੁਹਾਨੂੰ ਮਾਫੀ ਮੰਗਾਂਗੇ ਕਿਉਂਕਿ ਢੀ ਢੀ ਦੇਣਾ ਸਾਡੇ ਸਾਡੇ ਸੇਖ ਫਾਰਮ ਦੀ ਸਾਨੂੰ ਫਿਰ ਵੀ ਜਿਹਨੇ ਲੱਗਦਾ ਵੀ ਮੇਰੇ ਭਰਾ ਨੇ ਹਾਂ ਮੈਨੂੰ ਚਾਉਣ ਵਾਲੇ ਨੂੰ ਲੱਗਾ ਹੁਣ ਵੀ ਯਾਰ ਇਹ ਇੱਥੇ ਮੈਂ ਸਹੀ ਨਹੀਂ ਪਰ ਮੇਰਾ ਚਮਤਕਾਰ ਲੈ ਕੇ ਇਹ ਮਤਲਬ ਸੀਗਾ ਵੀ ਜਿਹੜੇ ਅੱਜ ਵੱਲ ਪਖੰਡ ਕਰਦੇ ਵੀ ਚੰਦ ਬਾ ਚਮਤਕਾਰ ਦੋ ਸਾਡੇ ਕਹਣ ਤੋਂ ਬਾਅਦ ਵੀ ਜਾਦੂਗੜਾ ਫਲਾਨ ਆ ਗਿਆ ਮੈਂ ਕਹਿੰਦਾ ਵੀ ਸਾਡੇ ਤਸਵੀਰ ਸਪੇਤਾ ਤਾਂ ਖੁਦ ਆਪਦੇ ਆਪ ਜਿਹਾ ਚਮਤਕਾਰ ਸੀਗਾ ਹਨਾ ਉਹ ਜੇ ਚਮਤਕਾਰ ਵੱਲ ਉਹ ਗਿਆਨੀ ਸੀਗੀ ਇੱਕ ਵੱਡੇ ਲਖਾਰੀ ਸੀ ਜਿਆ ਫਨਾਵਾ ਲਿਖਣ ਵਾਲੇ ਹਨ ਤੇ ਉਹ ਇੰਨੇ ਗਿਆਨੀ ਸੀਗਾ ਉਹ ਕਹਿੰਦੇ ਵੀ ਗਿਆਨ ਹੈ ਹਾਂ ਸੱਚ ਦੇ ਮੂਰੇ ਝੁਕਣਾ ਨਹੀਂ ਹੈਗਾ ਵੀ ਸੱਚੇ ਆ ਚਾਹੇ ਜੋ ਮਰਜ਼ੀ ਹੋ ਜਵੇ ਵੀ ਚਮਤਕਾਰ ਤੋਂ ਵੱਡੀ ਗੱਲ ਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ ਹਨਾ ਮੈਂ ਉਹ ਸੰਤਕਾਰ ਦਾ ਕੰਪੈਰੀਸ਼ਨ ਆ ਪਖੰਡਾਂ ਵਾਲੇ ਬਾਬੇ ਨੇ ਕੀਤਾ ਸੀ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਐ ਜੈ ਸਿੱਖਾਂ ਉੱਤੇ ਚੜ੍ਹਦੀ ਕਲਾ 'ਚ ਰਹੂ ਮੈਂ ਕੌਣ ਹੁੰਦਾ ਹਨਾ ਵੀ ਉਂਗਲ ਠਾਉਣ ਵਾਲਾ ਮੈਂ ਫਿਰ ਕਹਿੰਦਾ ਵੀ ਇੱਕ ਵਾਰ ਨਹੀਂ ਮੈਂ ਹਜ਼ਾਰ ਵਾਰ ਮਾਫੀ ਮੰਗੂਗਾ ਜੇ ਮੇਥੋਂ ਹਨਾ ਕੋਈ ਅਣਜਾਣੇ 'ਚ ਕੋਈ ਗਲਤੀ ਹੋ ਜਵੇ ਤੁਸੀਂ ਮਾਫ਼ ਕਰਨਾ ਸਤਿ ਸ਼੍ਰੀ ਅਕਾਲ ਜੀ ਵੈਕੁਰਜੀ ਦਾ ਖਾਲਸਾ ਵੈਕੁਰਜੀ ਦੀ ਫਤਿਹ ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਿਹਾ ਨਹੀਂ ਹੋਊਗਾ ਵੀ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹਵਾਣਾ ਮੇਰੇ ਵਿਚਾਰ ਆਉਂਦੇ ਸੀਗੇ ਮੇਰੇ ਵਿਚਾਰਾਂ ਨਾਲ ਤੁਸੀਂ ਨਹੀਂ ਸਹਿਮਤ ਹੋਏ ਤੁਸੀਂ ਨਾ ਸਹਿਮਤ ਹੋਏ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ ਦੋ ਵਾਰ ਨਹੀਂ 10 ਵਾਰ ਮਾਫੀ ਮੰਗਦਾ ਹਾਂ ਵੀ ਮਾਫੀ ਮੰਗਣਾ ਕੋਈ ਛੋਟਾ ਨਹੀਂ ਹੁੰਦਾ ਨਾਲੇ ਜਿਹੜੇ ਬੰਦੇ ਨੂੰ ਮੰਨਣਾ ਜੇ ਮੈਨੂੰ ਗਲਤਾਂ ਹਨਾ ਹੋ ਸਕਦਾ ਮੈਂ ਆਪਣੇ ਵਿਚਾਰਾਂ ਨਾਲ ਕਈ ਵਾਰ ਬੰਦ ਨੂੰ ਲਾਦਾ ਮੈਂ ਸਹੀ ਆ ਪਰ ਤੁਹਾਨੂੰ ਲੱਗਿਆ ਵੀ ਨਹੀਂ ਤੂੰ ਸਹੀ ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਸਮੇਂ ਮਾਫੀ ਚਾਹਨਾ ਮੈਂ ਸਾਰੀ ਸਕਾਉਣ ਤੋਂ ਮਾਫੀ ਚਾਹਨਾ ਮੈਂ ਹਮੇਸ਼ਾ ਤੜਕੇ ਤੋਂ ਲੈ ਕੇ ਸਾਂਹ ਤੱਕ ਤਾਂ ਮੈਂ ਸਿੱਖਣਾ ਰਹਿਣਾ ਹਨ ਤੇ ਬਹੁਤ ਸਾਰੇ ਮੈਂ ਗਾਣੇ ਵੀ ਲਿਖੇ ਹਨ ਮੈਂ ਹੁਣ ਗਾਣਿਆਂ ਦਾ ਕੀ ਜਲਦ ਤੁਹਾਨੂੰ ਸਾਂਝ ਕਰਾਂ ਸਭ ਨੂੰ ਪਤਾ ਹੈ ਵੀ ਮੇਰਾ ਕਹਿਣ ਦਾ ਮਤਲਬ ਕਦੇ ਵੀ ਨਹੀਂ ਹੋ ਮੈਂ ਤਾਂ ਵੀ ਸਿੱਖ ਕਾਉਂ ਤੇ ਸੀ ਕਿੱਦਾਂ ਮਿਲ ਸਕਤ ਕਰਾਂਗੇ ਇਦਲੀ ਤਾਂ ਅਸੀਂ ਇੱਕ ਵਾਰ ਕੀ ਹਜ਼ਾਰ ਵਾਰ ਬਿਣਾ ਗੱਤੀ ਤੋਂ ਮਾਫੀ ਮੰਗਾਂਗੇ ਕਿਉਂਕਿ ਢੱਡੀ ਦੇਣਾ ਸਾਡੇ ਐ ਸਾਡੇ ਸਿੱਖ ਫੌਂਦੀ ਸੰਨ ਫਿਰ ਵੀ ਜਿਹੜੇ ਲੱਗਦਾ ਵੀ ਮੇਰੇ ਭਰਾ ਨੇ ਹਾਂ ਮੈਨੂੰ ਚਾਉਣ ਵਾਲੇ ਨੂੰ ਲੱਗਾ ਹੋਣਾ ਵੀ ਯਾਰ ਇਹ ਇੱਥੇ ਮੈਂ ਸਹੀ ਨਹੀਂ ਪਰ ਮੇਰਾ ਚਮਤਕਾਰ ਲੈ ਕੇ ਇਹ ਮਤਲਬ ਸੀਗਾ ਵੀ ਜਿਹੜੇ ਅੱਜਕੱਲ ਪਖੰਡ ਕਰਦੇ ਵੀ ਚੰਦਾ ਚਮਤਕਾਰ ਦੋ ਸਾਡੇ ਕਹਿੰਦੇ ਬਾਜ਼ ਵੀ ਜਾਦੂਗੜਾ ਫਲਾਨ ਆ ਮੈਂ ਕਹਿ ਵੀ ਸਾਡੇ ਤਸਵੀਰ ਸਪੇਤਾ ਤਾਂ ਖੁਦ ਆਪ ਦੇ ਆਪ ਦੀ ਚਮਤਕਾਰ ਸੀਗਾ ਹਨਾ ਉਹ ਜੇ ਚਮਤਕਾਰ ਮੰਨ ਉਹ ਗਿਆਨੀ ਸੀਗੀ ਇੱਕ ਵੱਡੇ ਲਖਾਰੀ ਸੀ ਜਫਨਾਵਾ ਲਿਖਣ ਵਾਲੇ ਹਨ ਤੇ ਉਹ ਇੰਨੇ ਗਿਆਨੀ ਸੀਗੇ ਉਹ ਕਦੇ ਵੀ ਗਿਆਨ ਹੈ ਹਾਂ ਸੱਚ ਦੀ ਮੂਰੇ ਝੁਕਣਾ ਨਹੀਂ ਹੈਗਾ ਵੀ ਸੱਚੇ ਆ ਚਾਹੇ ਜੋ ਮਰਜੀ ਹੋ ਜਵੇ ਵੀ ਚਮਤਕਾਰ ਤੋਂ ਵੱਡੀ ਗੱਲਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ ਹਨਾ ਮੈਂ ਉਹ ਸੰਤਕਾਰ ਦਾ ਕੰਪੈਰੀਸ਼ਨ ਆ ਪਖੰਡਾਂ ਵਾਲੇ ਬਾਬੇ ਨੇ ਕੀਤਾ ਸੀ ਹਮੇਸ਼ਾ ਹੀ ਚੜ੍ਹਦੀ ਕਲਾ ਜੈ ਸਿਕਾ ਉੱਤੇ ਚੜ੍ਹਦੀ ਕਲਾ ਚ ਰਹੂ ਮੈਂ ਕੌਣ ਹੁੰਦਾ ਹਨਾ ਵੀ ਉਂਗਲ ਠਾਉਣ ਵਾਲਾ ਮੈਂ ਫਿਰ ਕਹਿੰਦਾ ਵੀ ਇੱਕ ਵਾਰ ਨਹੀਂ ਮੈਂ ਹਜ਼ਾਰ ਵਾਰ ਮਾਫੀ ਮੰਗੂਗਾ ਜੇ ਮੇਥੋਂ ਹਨਾ ਕੋਈ ਅਣਜਾਣੇ ਚ ਕੋਈ ਗਲਤੀ ਹੋ ਜਵੇ ਤੁਸੀਂ ਮਾਫ ਕਰਨਾ